ਜੈ ਮਾਤਾ ਦੀ। ਤੁਸੀਂ ਦੇਖ ਰਹੇ ਹੋ ਕਮਲ ਟੀਵੀ ਪੰਜਾਬ ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਅੱਜ ਅਸੀਂ ਪਹੁੰਚੇ ਹਾਂ ਦੁਨੀਆ ਭਰ ਵਿੱਚ ਮਸ਼ਹੂਰ ਜਰਗ ਦਾ ਮੇਲਾ, ਜਿੱਥੇ ਉਸ ਪਵਿੱਤਰ ਸਥਾਨ ਤੇ ਜਿੱਥੇ ਜਰਗ ਦਾ ਮੇਲਾ ਲੱਗਦਾ ਹੈ। ਇੱਥੇ ਹੀ ਅੱਜ ਸਾਵਣ ਮਹੀਨੇ ਦੇ ਪਵਿੱਤਰ ਅੱਠਿਓਂ ਦੇ ਤਿਉਹਾਰ ਤੇ ਕੰਜਕਾਂ ਦੀ ਪੂਜਾ ਕੀਤੀ ਗਈ ਅਤੇ ਸੰਗਤਾਂ ਲਈ ਮਿੱਠੀ ਖੀਰ, ਫਲ, ਦਾਲ ਪ੍ਰਸ਼ਾਦੇ ਦੇ ਭੰਡਾਰੇ ਅਤੁੱਟ ਵਰਤਾਏ ਗਏ। ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ।
ਆਲ ਇੰਡੀਆ ਵਰਲਡ ਨੂੰ ਅੱਜ ਸਾਵਣ ਦੇ ਪਵਿੱਤਰ ਨਰਾਤਿਆਂ ਦੀਆਂ ਲੱਖ ਲੱਖ ਵਧਾਈਆਂ ਜੀ। ਪਵਿੱਤਰ ਨਰਾਤਿਆਂ ਦੀ ਅਸ਼ਟਮੀ ਦਾ ਅੱਜ ਦਿਨ ਆ, ਜਿਹੜਾ ਕਿ ਆਲ ਇੰਡੀਆ ਧਰਤੀ ਦੇ ਉੱਤੇ ਇਹ ਨੌ ਦੇਵੀਆਂ ਦੀ ਤੇ ਮਾਤਾ ਰਾਣੀਆਂ ਦੀ ਸਭ ਦੀ ਪੂਜਾ ਹੋ ਰਹੀ ਆ ਇਹ ਸਾਵਣ ਦੇ ਮਹੀਨੇ ਦੇ ਵਿੱਚ। ਅੱਜ ਦਾ ਜੋ ਦਿਨ ਆ, ਜਰਗ ਮਾਤਾ ਮਸਾਣੀ, ਸ਼ੀਤਲਾ ਮਸਾਣੀ, ਮਦਾਨਣ ਮਹਾਕਾਲੀ, ਬਾਬਾ ਭੈਰੋਨਾਥ, ਬਸੰਤੀ ਮਾਤਾ ਕਤਾਲੀ ਮਲੰਗਾ ਦਾ ਦਰਬਾਰ ਆ। ਠੀਕ ਹੈ, ਇਹਦੇ ਦਰਬਾਰ ਤੇ ਵੀ ਅੱਜ ਬੜੀ ਧੂਮ ਨਾਲ ਧਾਮ ਨਾਲ ਇਹ ਪਿੰਡ ਵਾਸੀਆਂ ਨੇ ਤੇ ਮੰਦਰ ਕਮੇਟੀ ਵਾਲਿਆਂ ਨੇ ਸਭ ਨੇ ਸੰਯੋਗ ਪਾ ਕੇ ਅੱਜ ਭੰਡਾਰਾ ਮਹਾਮਾਈ ਦਾ ਰਚਾਇਆ ਤੇ ਭੰਡਾਰੇ ਦੇ ਵਿੱਚ ਮਿੱਠੀ ਬਦਾਮਾਂ ਵਾਲੀ ਖੀਰ ਤੇ ਫੁਲਕਾ ਪ੍ਰਸ਼ਾਦਾ ਸਭ ਕੁਛ, ਚਾਹ ਪਾਣੀ ਬਿਸਕੁਟ ਚੱਲ ਰਹੇ ਨੇ। ਸੋ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਨੇ ਇਹ ਨਵਰਾਤਿਆਂ ਦੀਆਂ ਜੋ ਅਸ਼ਟਮੀ ਆ ਸਾਵਣ ਦੀ, ਲੱਖ ਲੱਖ ਵਧਾਈਆਂ ਨੇ, ਲੱਖ ਲੱਖ ਵਧਾਈਆਂ ਨੇ। ਮਾਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰੇ। ਇਹ ਆਨੰਦ ਕਰਨ ਵਾਲੀ ਮਾਂ ਆਨੰਦ ਕਰੇ, ਦੁੱਖ ਹਰਨ ਵਾਲੀ ਮਾਂ ਦੁੱਖ ਹਰੇ, ਭੰਡਾਰ ਭਰਨ ਵਾਲੀ ਮਾਂ ਭੰਡਾਰ ਭਰਦੀ ਆ, ਭੰਡਾਰ ਭਰੇ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰੇ। ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਅਵਤਾਰ ਸਿੰਘ ਜੀ, ਅੱਜ ਅੱਠਵੇਂ ਦੇ ਸ਼ੁਭ ਅਵਸਰ ਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜਰਗ ਮਾਤਾ ਰਾਣੀ ਮੰਦਿਰ ਤੋਂ?
ਅੱਠਿਆਂ ਦੇ ਸੰਬੰਧ ਵਿੱਚ ਸਾਰੀ ਸੰਗਤ ਨੂੰ ਮੁਬਾਰਕਾਂ ਜੀ। ਅੱਠਿਆਂ ਦੇ ਸੰਬੰਧ ਵਿੱਚ ਲੰਗਰ ਚੱਲ ਰਿਹਾ ਜੀ ਸਾਰੀ ਕਮੇਟੀ ਦੇ ਸਹਿਯੋਗ ਨਾਲ।
ਸੰਗਤਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਵੀ ਮਾਤਾ ਦੇ ਦਰਸ਼ਨ ਕਰੋ, ਲੰਗਰ ਪਾਣੀ ਛਕੋ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਆਪਣਾ।
ਤੇ ਸੰਗਤਾਂ ਨੂੰ ਇਹੀ ਲੱਖ ਲੱਖ ਵਧਾਈ ਆ ਵੀ ਦਰਸ਼ਨ ਕਰੋ ਮਾਤਾ ਦੇ, ਪ੍ਰਸਾਦਾ ਪਾਣੀ ਛਕ ਕੇ ਜਾਓ।
ਬੋਲੋ ਇੱਕ ਜਣਾ ਨਾਮ।
ਅ, ਹਾਂਜੀ ਜਸਵੀਰ ਸਿੰਘ ਸੀਰਾ ਜੀ, ਅ, ਕੀ ਕਹਿਣਾ ਚਾਹੁੰਦੇ ਹੋ?
ਬਾਕੀ ਸਾਰੀ ਸੰਗਤ ਨੂੰ ਜੈ ਮਾਤਾ ਦੀ। ਠੀਕ ਹੈ ਜੀ, ਸਾਡੀ ਢਾਈ ਸਾਲ ਬਾਅਦ ਕਮੇਟੀ ਆਈ ਹੈ ਜੀ। ਠੀਕ ਹੈ ਜੀ, ਅਤੇ ਬਾਕੀ ਮਹਾਂਮਾਈ ਦੀ ਕਿਰਪਾ ਅਤੇ ਲੰਗਰ ਲੰਗਰ ਭੰਡਾਰਾ ਖੁੱਲ੍ਹਾ ਚੱਲਦਾ ਜੀ ਮਾਤਾ ਦਾ, ਅਤੇ ਢਾਈ ਸਾਲ ਬਾਅਦ ਸਾਡੀ ਕਮੇਟੀ ਆਈ ਹੈ ਜੀ।
ਹਾਂਜੀ ਸੁਖਬੀਰ ਸਿੰਘ ਕਾਕਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਠੇ ਦੀਆਂ ਜੀ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ, ਸੰਗਤਾਂ ਨੂੰ ਬਹੁਤ ਬਹੁਤ ਜ਼ਿਆਦਾ ਨਮਸਕਾਰ ਜੀ। ਜਰਗ ਦੇ ਕਮੇਟੀ ਮੈਂਬਰਾਂ ਵੱਲੋਂ ਅੱਜ ਅੱਠਿਆਂ ਦੇ ਕੰਜਕਾਂ ਛਕਾਈਆਂ ਗਈਆਂ ਦਾਤੀ ਦੇ ਦਰਬਾਰ 'ਤੇ। ਲੰਗਰ ਜੋ ਵੀ ਸੰਗਤਾਂ ਦੀ ਸ਼ਰਧਾ ਦੇ ਭੇਟਾ ਦਿੱਤੀ ਗਈ ਹੈ, ਜੋ ਲੰਗਰ ਦੇ ਵਿੱਚ ਪਾਇਆ ਗਿਆ, ਵਾਧਾ ਹੋਇਆ ਜੀ। ਸੰਗਤਾਂ ਨੂੰ ਅੱਠਿਆਂ ਦੀਆਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਜੀ।
ਬਿੱਲੀ ਸਾਈਂ ਜੀ, ਅੱਜ ਅੱਠਿਓਂ ਦੇ ਸ਼ੁਭ ਤਿਉਹਾਰ ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਦਾਸ ਸ਼ਾਹਨਵਾਜ਼ ਖਾਨ ਸਮੂਹ ਦੇਸ਼ ਵਾਸੀਆਂ ਨੂੰ ਅਤੇ ਐਨ ਆਰ ਆਈ ਭਰਾਵਾਂ ਨੂੰ ਪਿਆਰ ਭਰੀ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ ਅਲੈਕੁਮ, ਜੈ ਮਾਤਾ ਦੀ। ਅੱਜ ਜੋ ਤੁਹਾਨੂੰ ਪਤਾ ਹੀ ਆ ਵੀ ਅਸ਼ਟਮੀ ਆ, ਜਿਹਨੂੰ ਕਿ ਆਪਾਂ ਅੱਠਿਓਂ ਵੀ ਕਹਿੰਦੇ ਆ। ਅੱਜ ਮਾਤਾ ਦੀਆਂ ਕੰਜਕਾ ਦੇਵੀਆਂ ਜੋ ਪੂਜੀਆਂ ਜਾਂਦੀਆਂ ਨੇ, ਅੱਜ ਇਸ ਦਰਬਾਰ ਦੇ ਵੀ ਪਾਵਨ ਸਥਾਨ ਜਰਗ ਦੇ ਮੇਲੇ ਵਾਲੀ ਥਾਂ ਤੇ ਵੀ ਕੰਜਕਾ ਦੀ ਪੂਜਾ ਹੋਈ ਆ ਅਤੇ ਨਾਲ ਹੀ ਵਿਸ਼ਾਲ ਭੰਡਾਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਅਤੇ ਮੈਂ ਸ਼ਾਹਨਵਾਜ਼ ਖਾਨ ਮਰਹੂਮ ਜਨਾਬ ਸ਼ੇਰ ਖਾਨ ਜੀ ਦੇ ਪਰਿਵਾਰ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਦੁਬਾਰਾ ਫੇਰ ਇਸ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਮੈਂ ਸਾਰੀਆਂ ਸੰਗਤਾਂ ਨੂੰ ਇਹ ਵੀ ਬੇਨਤੀ ਕਰਦਾ ਵੀ ਪਿਆਰ ਨਾਲ ਰਹੋ, ਇਤਫਾਕ ਨਾਲ ਰਹੋ, ਭਾਈਚਾਰਕ ਸਾਂਝਾਂ ਬਣਾ ਕੇ ਰੱਖੋ। ਭਾਵੇਂ ਮੈਂ ਇਸਲਾਮ ਧਰਮ ਦੇ ਵਿੱਚ ਜਨਮ ਲਿਆ ਅਤੇ ਮੇਰਾ ਸਿਰ ਹਰ ਇੱਕ ਉਸ ਫਕੀਰ ਮੂਹਰੇ, ਉਸ ਰੂਹ ਮੂਹਰੇ ਝੁਕਦਾ ਜਿਹਨੇ ਉਸ ਰੱਬ ਦੀ ਬੰਦਗੀ ਕੀਤੀ ਹੈ। ਮੈਂ ਸਮੂਹ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਵੀ ਭਾਈਚਾਰਕ ਸਾਂਝਾਂ ਬਣਾ ਕੇ ਰੱਖੋ। ਜਿਵੇਂ ਕਿ ਪਹਿਲਾਂ ਵੀ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ, ਆਪਾਂ ਭਾਈ ਭਾਈ ਬਣ ਕੇ ਰਹੀਏ ਅਤੇ ਇਹੀ ਸੰਦੇਸ਼ ਦੇਈਏ ਆਪਣੇ ਬੱਚਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ। ਮਹਾਮਾਈ ਬਾਬਾ ਫਰੀਦ ਜੀ ਸਭ ਦੇ ਪਰਿਵਾਰ ਤੇ ਚੜ੍ਹਦੀ ਕਲਾ ਦਾ ਹੱਥ ਰੱਖਣ।